ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸਾਡਾ ਵਿਸ਼ਾ ਹੈ ਕਿ ਮੌਤ ਕੀ ਹੈ ਤੇ ਕਿੰਨੇ ਪ੍ਰਕਾਰ ਦੀ ਹੈ। ਇਹ ਕਿਉਂਕਿ ਜਗਿਆਸੂ ਦੇ ਮਨ ਵਿੱਚ ਵੀ ਸਵਾਲ ਹੁੰਦਾ ਹੈ। ਇੱਕ ਗੱਲ ਤੇ ਸਪਸ਼ਟ ਹੈ ਕਿ ਆਹ ਜਿਹੜਾ ਪੰਜ ਭੌਤਿਕ ਸਰੀਰ ਹੈ, ਇਹਨੇ ਸੰਸਾਰ ਤੋਂ ਵਿਨਾਸ਼ ਹੋਣਾ, ਜਿਹਦੇ ਬਾਰੇ ਸਤਿਗੁਰਾਂ ਨੇ ਫਰਮਾਇਆ, "ਮਰਨ ਲਖਾਏ ਮੰਡਲ ਮੈਂ ਆਏ", ਕਿ ਸੰਸਾਰ ਵਿੱਚ ਜੋ ਵੀ ਆਇਆ, ਉਹਨੇ ਇਸ ਸੰਸਾਰ ਤੋਂ ਰੁਖਸਤ ਹੋਣਾ। ਤਾਂ ਸਾਡੇ ਵਿਦਵਾਨਾਂ ਨੇ ਮੌਤ ਨੂੰ ਛੇ ਪ੍ਰਕਾਰ ਦੀ ਮੌਤ ਮੰਨਿਆ। ਪਹਿਲੀ ਮੌਤ ਹੈ ਸਰੀਰਕ ਮੌਤ। ਜਿਹੜੀ ਪੰਜ ਭੌਤਿਕ ਸਰੀਰ ਹੈ, ਇੱਕ ਸਮੇਂ ਤੇ ਆ ਕੇ ਬਿਨਸ ਜਾਂਦਾ ਹੈ। ਜੋ ਉਪਜਿਓ ਸੋ ਬਿਨਸਹਿ, ਪਰਉ ਆਜ ਕੈ ਕਾਲ। ਇਸ ਸਰੀਰ ਨੇ ਇੱਕ ਸਮੇਂ ਤੇ ਆ ਕੇ ਵਿਨਾਸ਼ ਹੋਣਾ ਹੈ, ਖਤਮ ਹੋਣਾ ਹੈ, ਜਿਹਨੂੰ ਅਸੀਂ ਸੰਸਾਰੀ ਲੋਕ ਸਰੀਰਕ ਮੌਤ ਕਹਿੰਦੇ ਹਾਂ। ਪਰ ਸਰੀਰਕ ਮੌਤ ਤੋਂ ਅੱਗੇ ਦੂਸਰੀ ਮੌਤ ਹੈ ਆਰਥਿਕ ਮੌਤ, ਕਿਉਂਕਿ ਵਿਸ਼ਵ ਭਰ ਦੇ ਵਿੱਚ ਚਾਹੇ ਕੋਈ ਵਿਅਕਤੀਗਤ ਜੀਵਨ ਹੋਵੇ, ਪਰਿਵਾਰ ਹੋਵੇ, ਸਮਾਜ ਹੋਵੇ, ਜ਼ਿਲ੍ਹਾ ਹੋਵੇ, ਸੂਬਾ ਹੋਵੇ, ਦੇਸ਼ ਹੋਵੇ, ਇਹਦਾ ਇੱਕ ਆਰਥਿਕ ਜੀਵਨ ਵੀ ਹੈ। ਜਿਵੇਂ ਇੱਕ ਸਰੀਰ ਦਾ ਜੀਵਨ ਹੈ ਤੇ ਸਰੀਰਕ ਮੌਤ ਵੀ ਹੈ, ਤਾਂ ਆਰਥਿਕ ਤੌਰ ਤੇ, ਕਿਉਂਕਿ ਸਾਡਾ ਤੇ ਸਿਧਾਂਤ ਹੀ ਕਿਰਤ ਕਰੋ ਤੋਂ ਸ਼ੁਰੂ ਹੁੰਦਾ ਹੈ, ਤੇ ਜਿਹੜੀ ਕਿਰਤ ਹੈ ਜਾਂ ਉਦਮ ਕਰਿੰਦਿਆਂ ਜੀਉ ਤੂੰ ਕਮਾਵਦਿਆਂ ਸੁਖ ਭੁੰਚ, ਤਾਂ ਕਿਰਤ ਸਾਡੇ ਆਰਥਿਕ ਜੀਵਨ ਨਾਲ ਸੰਬੰਧਿਤ ਹੈ। ਪਰ ਜਦੋਂ ਕੋਈ ਸਮਾਜ ਆਰਥਿਕਤਾ ਤੋਂ ਟੁੱਟ ਜਾਂਦਾ, ਤਾਂ ਉਹਦੇ ਨਾਲ ਆਰਥਿਕ ਮੌਤ ਹੁੰਦੀ ਹੈ। ਜਿਹੜੇ ਜਿਉਂਦੇ ਮਨੁੱਖ ਤਾਂ ਹੁੰਦੇ ਆ, ਪਰ ਜਦ ਉਹਨਾਂ ਕੋਲੇ ਕੋਈ ਸੁੱਖ ਸਹੂਲਤ ਨਹੀਂ ਹੁੰਦੀ, ਕੋਈ ਕੁੱਲੀ ਗੁੱਲੀ ਜੁੱਲੀ ਦਾ ਪ੍ਰਬੰਧ ਨਹੀਂ ਹੁੰਦਾ, ਤਾਂ ਇਸ ਤਰ੍ਹਾਂ ਦੀਆਂ ਅਕਸਰ ਅਸੀਂ ਦੇਸ਼ ਵਿਦੇਸ਼ ਦੀਆਂ ਖਬਰਾਂ ਨੂੰ ਜਾਣਦੇ ਹਾਂ ਕਿ ਇਹ ਲੋਕ ਜਦ ਆਰਥਿਕ ਤੌਰ ਤੇ ਟੁੱਟਦੇ ਆ, ਤੇ ਇਹ ਜਿਹੜੀ ਆਰਥਿਕ ਮੌਤ ਹੈ, ਇਹ ਵੀ ਸਰੀਰਕ ਮੌਤ ਵਰਗੀ ਹੀ ਹੋ ਜਾਂਦੀ ਹੈ। ਤਾਂ ਤੀਸਰੀ ਮੌਤ ਗਿਣੀ ਹੈ ਰਾਜਨੀਤਿਕ ਮੌਤ, ਕਿਉਂਕਿ ਰਾਜ ਸੱਤਾ ਤੇ ਜਦੋਂ ਕੋਈ ਰਾਜਾ ਕਾਬਜ ਹੁੰਦਾ, ਉਹ ਇਹਨੂੰ ਇੱਕ ਜੀਵਨ ਮੰਨਦਾ ਹੈ ਕਿ ਰਾਜਨੀਤਿਕ ਦਾ ਵੀ ਇੱਕ ਜੀਵਨ ਹੈ। ਇਹ ਕਿਸੇ ਦਾ ਵਿਅਕਤੀਗਤ ਤੋਂ ਲੈ ਕੇ ਜਥੇਬੰਦੀਆਂ, ਪਾਰਟੀਆਂ ਸੰਸਾਰ ਭਰ ਵਿੱਚ ਬਣਦੀਆਂ ਨੇ, ਟੁੱਟਦੀਆਂ ਨੇ, ਤੇ ਜਿੱਤ ਪ੍ਰਾਪਤ ਕਰਨ ਲਈ ਵੀ 100 ਹੱਥਕੰਡੇ ਵਰਤੇ ਜਾਂਦੇ ਆ। ਪਰ ਜਦੋਂ ਕਿਸੇ ਰਾਜਨੀਤਿਕ ਨੂੰ ਕਿਸੇ ਧਰਤੀ ਦੇ ਲੋਕ ਹੀ ਨਕਾਰ ਦਿੰਦੇ ਆ ਜਾਂ ਕਿਸੇ ਜਥੇਬੰਦੀ ਪਾਰਟੀ ਨੂੰ, ਤਾਂ ਉਹਦੇ ਵਾਸਤੇ ਇਹ ਰਾਜਨੀਤਿਕ ਮੌਤ ਹੁੰਦੀ ਹੈ। ਤਾਂ ਹੀ ਤੇ ਸਤਿਗੁਰੂ ਕਹਿੰਦੇ ਨੇ, "ਤਖਤ ਰਾਜਾ ਸੋ ਬਹੈ ਜੋ ਤਖਤ ਦੇ ਲਾਇਕ ਹੋਈ।" ਜੇ ਤਖਤ ਦੇ ਲਾਇਕ ਹੋਏਗਾ ਤੇ ਲੋਕਾਂ ਦਾ ਜੀਵਨ ਵੀ ਖੁਸ਼ਹਾਲ ਹੋਵੇਗਾ ਤੇ ਉਹਦਾ ਵੀ ਰਾਜਨੀਤਿਕ ਜੀਵਨ ਗਿਣਿਆ ਜਾਏਗਾ, ਪਰ ਜੇ ਲਾਇਕ ਨਹੀਂ ਹੋਏਗਾ ਤੇ ਉਹਦੀ ਰਾਜਨੀਤਿਕ ਮੌਤ ਹੋਏਗੀ।
ਅੱਗੇ ਚੌਥੀ ਹੈ ਸਮਾਜਿਕ ਮੌਤ, ਕਿਉਂਕਿ ਸਾਡਾ ਇੱਕ ਸਮਾਜਿਕ ਜੀਵਨ ਹੈ, ਇੱਕ ਇੱਕ ਇਕਾਈ ਦੇ ਨਾਲ ਅਸੀਂ ਸਮਾਜ ਵਿੱਚ ਵਿਚਰਦੇ ਹਾਂ। ਪਰ ਜਦੋਂ ਕੋਈ ਕਿਸੇ ਧਰਤੀ ਦਾ, ਕਿਸੇ ਸੱਭਿਆਚਾਰ ਦਾ ਸ਼ਖਸ ਸਮਾਜਿਕ ਮਰਿਆਦਾ ਨਿਯਮਾਵਲੀ ਦੇ ਖਿਲਾਫ ਕੁਝ ਕਰਦਾ ਹੈ, ਤਾਂ ਸਮਾਜ ਵਿੱਚੋਂ ਦੁਰਕਾਰਿਆ ਵੀ ਜਾਂਦਾ, ਛੇਕਿਆ ਵੀ ਜਾਂਦਾ। ਜਿਵੇਂ ਸਿੱਖ ਪੰਥ ਵਿੱਚ ਅਨੇਕ ਲੋਕ ਇਸ ਲਈ ਛੇਕੇ ਗਏ ਕਿ ਉਹਨਾਂ ਨੇ ਧਰਮ ਦੀ ਮਰਿਆਦਾ ਦੇ ਖਿਲਾਫ ਜਾ ਕੇ ਕਾਰਵਾਈਆਂ ਕੀਤੀਆਂ, ਤਾਂ ਇਸ ਪੰਥ ਨੇ ਉਹਨਾਂ ਨੂੰ ਪ੍ਰਵਾਨ ਨਹੀਂ ਕੀਤਾ। ਪਰ ਇਹ ਅਕਸਰ ਸੱਭਿਅਤਾਵਾਂ ਦੇ ਵਿੱਚ, ਸਮਾਜ ਦੇ ਵਿੱਚ ਇਹ ਰੀਤੀ ਰਹੀ ਹੈ ਕਿ ਜਿਹੜਾ ਬੰਦਾ ਸਮਾਜਿਕ ਜੀਵਨ ਸਹੀ ਮਾਇਨਿਆਂ ਵਿੱਚ ਨਹੀਂ ਜਿਉਂਦਾ, ਤਾਂ ਉਹੀ ਸਮਾਜ ਉਹਨੂੰ ਸਮਾਜਿਕ ਤੌਰ ਤੇ ਦੂਰ ਕਰ ਦਿੰਦਾ, ਜਿਹੜੀ ਉਹਦੇ ਲਈ ਸਮਾਜਿਕ ਮੌਤ ਹੁੰਦੀ ਹੈ। ਪੰਜਵੀਂ ਹੈ ਮਾਨਸਿਕ ਮੌਤ, ਕਿਉਂਕਿ ਮਨ ਸਾਡੇ ਫੁਰਨੇ ਨੇ, ਸਾਡੇ ਖਿਆਲਾਤ ਨੇ। ਜਦੋਂ ਅਸੀਂ ਚੰਗਾ ਪੜ੍ਹਦੇ, ਚੰਗਾ ਸੁਣਦੇ, ਚੰਗਾ ਦੇਖਦੇ, ਚੰਗੀ ਸੰਗਤ ਕਰਦੇ ਹਾਂ, ਤਾਂ ਸਾਡਾ ਮਾਨਸਿਕ ਜੀਵਨ ਹੁੰਦਾ ਹੈ। ਔਰ ਇਹਦੇ ਲਈ ਸਤਿਗੁਰਾਂ ਨੇ ਵੀ ਫਰਮਾਇਆ, ਮਨ ਜੀਤੈ ਜਗ ਜੀਤ। ਔਰ ਵਿਸ਼ੇਸ਼ ਕਰਕੇ ਕਿ ਤੁਹਾਡਾ ਮਨ ਹੀ ਸਾਰੀ ਸ਼ਕਤੀ ਹੈ ਜੇ ਮਾਨਸਿਕ ਜੀਵਨ ਜਿਉਣਾ। ਇਹ ਮਨ ਸ਼ਕਤੀ, ਇਹ ਮਨ ਸੀਓ। ਸਾਰੀ ਸ਼ਕਤੀ ਸਾਡੇ ਫੁਰਨਿਆਂ ਦੀ ਹੈ, ਸਾਡੇ ਮਨ ਦੀ ਹੈ। ਜਿਹੜਾ ਕਲਿਆਣਕਾਰੀ ਹੈ, ਉਹ ਵੀ ਸਾਡਾ ਮਨ ਹੀ ਹੈ, ਕਿਉਂਕਿ ਮਾਨਸਿਕ ਜੀਵਨ ਜਦੋਂ ਮਨੁੱਖ ਜਿਉਂਦਾ ਹੈ, ਉਹਦੇ ਵਿੱਚ ਉਮਾਹ ਹੁੰਦਾ, ਚਾਅ ਹੁੰਦਾ, ਵਿਸਮਾਦ ਹੁੰਦਾ, ਤਾਂ ਉਹਦੇ ਵਿੱਚ ਜ਼ਿੰਦਗੀ ਜਿਉਣ ਦੀ ਜੁਗਤ ਹੁੰਦੀ ਹੈ। ਜਦੋਂ ਉਹਦੇ ਫੁਰਨੇ ਮਰ ਜਾਂਦੇ ਹੈ, ਉਹਦੀ ਵਿਚਾਰ ਸ਼ਕਤੀ ਖੜੋ ਜਾਂਦੀ ਹੈ, ਤਾਂ ਇਹਨੂੰ ਵਿਦਵਾਨਾਂ ਨੇ ਕਿਹਾ ਕਿ ਮਾਨਸਿਕ ਮੌਤ ਹੈ। ਤਦ ਤਾਂ ਅਸੀਂ ਕਹਿੰਦੇ ਕਿ ਕੁਝ ਪੜ੍ਹੋ, ਕੁਝ ਸੁਣੋ, ਕੁਝ ਵਾਚੋ, ਤਾਂ ਕਿ ਸਾਡੇ ਫੁਰਨੇ ਅਮੀਰ ਹੋਣ, ਸਾਡਾ ਮਨ ਤਕੜਾ ਹੋਵੇ। ਅੱਜ ਕੱਲ੍ਹ ਤੇ ਮਨ ਬਾਰੇ ਬਹੁਤ ਕੁਝ ਜਿਹੜਾ ਹੈ, ਮਨ ਰੋਗੀ ਵੀ ਹੈ, ਮਨ ਦੀ ਖੁਰਾਕ ਵੀ ਹੈ, ਮਨ ਦੀ ਸ਼ਕਤੀ ਵੀ ਹੈ, ਮਨ ਦਾ ਅਧਿਐਨ ਵੀ ਹੈ। ਦਰਅਸਲ ਮਨੁੱਖ ਵਿੱਚ ਸਭ ਕੁਝ ਹੀ ਉਹਦੇ ਮਨ ਤੇ ਆਧਾਰਿਤ ਹੈ। ਇਸ ਲਈ ਮਾਨਸਿਕ ਜੀਵਨ ਵੀ ਹੈ ਤੇ ਮਾਨਸਿਕ ਮੌਤ ਵੀ ਹੈ। ਛੇਵੀਂ ਮੌਤ ਹੈ ਰੂਹਾਨੀ ਮੌਤ। ਇੱਕ ਗੱਲ ਤੇ ਸਪਸ਼ਟ ਹੈ ਕਿ ਜੇ ਰੂਹਾਨੀ ਮੌਤ ਹੈ ਤਾਂ ਰੂਹਾਨੀ ਜੀਵਨ ਵੀ ਹੈ, ਜਿਹਦੇ ਤੋਂ ਸਾਡਾ ਕਈ ਵਾਰੀ ਕੁਝ ਸਿੱਖ ਸਮਾਜ ਜਿਹੜਾ ਉਹ ਇਸ ਗੱਲ ਨੂੰ ਸਮਝਣ ਤੋਂ ਜਾਂ ਬੇਮੁਖ ਹੋਣ ਦੀ ਕੋਸ਼ਿਸ਼ ਕਰਦਾ ਹੈ। ਸਾਨੂੰ ਸਤਿਗੁਰਾਂ ਨੇ ਬਾਣੀ, ਧੁਰ ਕੀ ਬਾਣੀ ਆਈ, ਰੂਹ ਦੀ ਖੁਰਾਕ ਹੈ, ਆਤਮਿਕ ਖੁਰਾਕ ਹੈ। ਜਦੋਂ ਅਸੀਂ ਰੂਹ ਦੀ ਖੁਰਾਕ ਖਾਂਦੇ ਹਾਂ ਤੇ ਸਾਡਾ ਰੂਹਾਨੀ ਜੀਵਨ ਹੁੰਦਾ ਆ, ਸਾਡੇ ਕੋਲੇ ਵਿਸਮਾਦ ਹੁੰਦਾ, ਖੇੜਾ ਹੁੰਦਾ, ਆਨੰਦ ਹੁੰਦਾ, ਗੁਰੂ ਦੀਆਂ ਕਥਾ ਕਹਾਣੀਆਂ ਹੁੰਦੀਆਂ, ਗੁਰੂ ਦੇ ਸਿੱਖਾਂ ਦੀ ਸੰਗਤ ਹੁੰਦੀ ਹੈ। ਅਸੀਂ ਚੰਗੀ ਸੰਗਤ ਲਈ ਆਪਣੇ ਆਪ ਨੂੰ ਪ੍ਰੇਰ ਕੇ ਲਿਜਾਂਦੇ ਹਾਂ ਤਾਂ ਕਿ ਅਸੀਂ ਰੂਹਾਨੀ ਜੀਵਨ ਜੀ ਸਕੀਏ।
ਅੰਮ੍ਰਿਤ ਵੇਲਾ ਵੀ ਰੂਹਾਨੀ ਜੀਵਨ ਸਾਂਭਣ ਲਈ ਪ੍ਰੇਰਕ ਸ਼ਕਤੀ ਹੈ। ਤਾਂ ਜਦੋਂ ਅਸੀਂ ਰੂਹ ਦੀ ਖੁਰਾਕ ਨਹੀਂ ਖਾਂਦੇ ਤਾਂ ਸਾਡੀ ਰੂਹਾਨੀ ਮੌਤ ਹੁੰਦੀ ਹੈ। ਇਹਦੇ ਲਈ ਮੈਂ ਇੱਕ ਕਾਫੀ ਸਾਲ ਪਹਿਲਾਂ 1995 ਚ ਜਦੋਂ ਮੈਂ ਹਾਂਗਕਾਂਗ ਸੀ, ਗਿਆਨੀ ਸੰਤ ਸਿੰਘ ਜੀ ਮਸਕੀਨ ਸੀ, 8-10 ਦਿਨ ਉੱਥੇ ਇਕੱਠੇ ਰਹੇ। ਮਸਕੀਨ ਜੀ ਹੋਣਾਂ ਦਾ ਇੱਕ ਦਰਦ ਸੀ, ਕਹਿੰਦੇ ਮੈਂ ਸੰਸਾਰ ਘੁੰਮ ਲਿਆ, ਅੱਜ ਸਾਡੀ ਸਿੱਖ ਕੌਮ ਦੇ ਵਿੱਚ ਸਭ ਤੋਂ ਵੱਡੀ ਮੁਸ਼ਕਲ ਆ ਰਹੀ ਹੈ ਕਿ ਅਸੀਂ ਰੂਹ ਕਰਕੇ ਮਰ ਰਹੇ ਹਾਂ। ਔਰ ਸਾਡੇ ਬਹੁਤੇ ਜਿਹੜੇ ਕਿਰਤੀ ਵੀ, ਲੇਖਕ ਵੀ, ਪ੍ਰਚਾਰਕ ਵੀ ਜਦੋਂ ਮਰੀਆਂ ਗੱਲਾਂ ਕਰਦੇ ਨੇ, ਰੂਹ ਨਾਲੋਂ ਟੁੱਟੀਆਂ ਗੱਲਾਂ ਕਰਦੇ ਨੇ, ਤੇ ਇਹ ਰੂਹਾਨੀ ਜੀਵਨ ਨਹੀਂ ਦੇ ਸਕਦੇ। ਜਦੋਂ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ, 10 ਗੁਰੂ ਸਾਹਿਬਾਨ ਜੀ ਦੀਆਂ ਬਖਸ਼ਿਸ਼ਾਂ, ਉਹਨਾਂ ਦਾ ਜੀਵਨ ਇਤਿਹਾਸ, ਉਹਨਾਂ ਦਾ ਫਲਸਫਾ, ਉਹਨਾਂ ਦੀਆਂ ਸਾਖੀਆਂ, ਉਹਨਾਂ ਦੀਆਂ ਪ੍ਰੇਰਕ ਸ਼ਕਤੀਆਂ, ਰਹਿਮਤਾਂ, ਇਹ ਰੂਹਾਨੀ ਜੀਵਨ ਦੀ ਖੁਰਾਕ ਨੇ। ਪਰ ਜਦੋਂ ਇਹ ਸਾਡੇ ਬੇਲੋੜੇ ਤਰਕ ਦੀ, ਸ਼ੰਕਿਆਂ ਦੀ ਭੇਟ ਚੜ੍ਹਦੀਆਂ, ਅਸੀਂ ਸੰਗਤ ਨੂੰ ਵੀ ਰੂਹਾਨੀ ਤੌਰ ਤੇ ਮਾਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਸਤਿਗੁਰਾਂ ਦਾ ਤਾਂ ਗੁਰਬਾਣੀ 'ਚ ਫਰਮਾਨ ਹੈ, ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਇ। ਸਤਿਗੁਰਾਂ ਦੀ ਦ੍ਰਿਸ਼ਟੀ ਵਿੱਚ ਤਾਂ ਜਿਉਂਦਾ ਉਹ ਹੈ ਜਿਹਦੇ ਮਨ ਵਿੱਚ, ਫੁਰਨਿਆਂ ਵਿੱਚ, ਹਿਰਦੇ ਵਿੱਚ ਅਕਾਲ ਪੁਰਖ ਦਾ ਸਿਮਰਨ ਅਭਿਆਸ ਹੈ। ਦੂਜੇ ਨੂੰ ਤਾਂ ਸਤਿਗੁਰਾਂ ਨੇ ਜਿਉਂਦਾ ਹੀ ਨਹੀਂ ਮੰਨਿਆ। ਇਹ ਰੂਹਾਨੀ ਜੀਵਨ ਦਾ ਉਪਦੇਸ਼ ਹੈ। ਅੱਜ ਵਿਸ਼ਵ ਨੂੰ ਲੋੜ ਹੈ ਕਿ ਜਦ ਰੂਹ ਕਰਕੇ ਸੰਸਾਰ ਜਿਉਂਦਾ ਹੋਏਗਾ ਤੇ ਆਹ ਜਿਹੜੀਆਂ ਬੇਲੋੜੀਆਂ ਲੜਾਈਆਂ ਨੇ, ਬੇਇਤਫਾਕੀਆਂ ਨੇ, ਨਫ਼ਰਤਾਂ ਨੇ, ਇੱਕ ਦੂਜੇ ਦਾ ਵਿਰੋਧਪਣ ਹੈ, ਇਹ ਰੂਹ ਕਰਕੇ ਮਰੀਆਂ ਹੋਈਆਂ ਸੋਚਾਂ ਦਾ ਹੀ ਸਾਰਾ ਪ੍ਰਗਟ ਹੈ, ਰੂਪ ਹੈ। ਪਰ ਇਹਦੇ ਲਈ ਅਸੀਂ ਸਰੀਰਕ ਜੀਵਨ ਵੀ ਜਿਉਣਾ ਹੈ ਤਾਂ ਸਰੀਰਕ ਮੌਤ ਤੇ ਆਏਗੀ, ਪਰ ਅਸੀਂ ਆਰਥਿਕ ਜੀਵਨ ਵੀ ਜਿਉਣਾ ਹੈ। ਰਾਜਨੀਤਿਕ ਜੀਵਨ ਵਾਲਿਆਂ ਨੂੰ ਵੀ ਪ੍ਰੇਰਕ ਸ਼ਕਤੀ ਬਾਣੀ ਵਿੱਚ ਸਤਿਗੁਰਾਂ ਨੇ ਦਿੱਤੀ ਹੈ, ਉਪਦੇਸ਼ ਬਖਸ਼ਿਸ਼ ਕੀਤਾ ਹੈ। ਸਮਾਜਿਕ ਜੀਵਨ ਜਿਉਣ ਦੀ ਵੀ ਨਿਯਮਾਵਲੀ ਹੈ, ਤਾਂ ਮਾਨਸਿਕ ਜੀਵਨ ਵੀ ਸਾਡੀ ਇੱਕ ਨਿਆਰੀ ਹੋਂਦ ਬਣਦੀ ਹੈ, ਸਾਡੇ ਜਿਉਣ ਦਾ ਚਾਅ ਬਣਦਾ ਹੈ। ਇਸੇ ਤਰ੍ਹਾਂ ਜਿਹੜੀ ਰੂਹਾਨੀ ਜੀਵਨ ਹੈ, ਇਹ ਵੀ ਇੱਕ ਰੂਹ, ਜਿਉਂਦੀਆਂ ਰੂਹਾਂ ਨੇ ਪ੍ਰੇਰਕ ਸ਼ਕਤੀ ਬਣਨਾ। ਜਿਹੜੇ ਵੀ ਦੇਸ਼ ਵਿਦੇਸ਼ ਵਿੱਚ ਪ੍ਰੇਰਕ ਸ਼ਕਤੀ ਨੇ, ਸਭਨਾਂ ਨੂੰ ਉਹ ਮੁਬਾਰਕ ਹੈ ਜਿਹੜੇ ਰੂਹ ਦੀਆਂ ਗੱਲਾਂ ਕਰਦੇ ਨੇ। ਪਰ ਅੱਜ ਦੀ ਲੋੜ ਹੈ ਕਿ ਇਸ ਸੰਸਾਰ ਵਿੱਚ ਜਿਉਂਦਿਆਂ ਇਸ ਮੌਤ ਬਾਰੇ ਗਿਆਨ ਹੋਣਾ ਜ਼ਰੂਰੀ ਹੈ ਕਿ ਜੇ ਜੀਵਨ ਹੈ ਤਾਂ ਆਹ ਛੇ ਪ੍ਰਕਾਰ ਦੀ ਮੌਤ ਵੀ ਹੈ, ਪਰ ਇਸ ਛੇ ਪ੍ਰਕਾਰ ਦੀ ਮੌਤ ਵਿੱਚੋਂ ਇੱਕ ਮੌਤ ਤੇ ਅਵੱਸ਼ ਹੈ, ਸਰੀਰਕ ਮੌਤ, ਪਰ ਜਿਹੜੀ ਪੰਜ ਪ੍ਰਕਾਰ ਦੀ ਮੌਤ ਹੈ, ਇਹਦੇ ਪ੍ਰਤੀ ਜੇ ਸਾਡਾ ਸਮਾਜ ਸੁਚੇਤ ਹੋਵੇ ਤਾਂ ਇਸ ਪੰਜ ਪ੍ਰਕਾਰ ਦੀ ਮੌਤ ਤੋਂ ਜ਼ਰੂਰ ਬਚ ਸਕਦਾ ਹੈ। ਮੇਰਾ ਖਿਆਲ ਇਹ ਆਪ ਸਭ ਨੂੰ ਪਸੰਦ ਆਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।